ਵੀਡੀਓ ਨੂੰ ਦੇਖ ਰਹੇ ਸਾਰੇ ਮਾਵਾਂ, ਬੱਚੇ, ਬਜ਼ੁਰਗਾਂ, ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਿੱਧਾ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਤੋਂ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਆਪਣੇ ਟੂਰ ਦੀ ਘਰ ਵਾਪਸੀ ਤੇ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਕਰ ਰਹੇ ਹਾਂ ਜੀ। ਤੇ ਰਸਤੇ ਤੁਹਾਨੂੰ ਦਿਖਾਉਣੇ ਆ ਜੀ ਕਿੰਨੇ ਚਿਰ 'ਚ ਅਸੀਂ ਸਫ਼ਰ ਨਿਬੇੜਦੇ ਹਾਂ ਜੀ ਤੇ ਕੀ ਚਿਰ ਰਾਹ ਦਾ ਸਾਰਾ ਸਫ਼ਰ ਤੇ ਹੋਰ ਲੰਗਰ ਪਾਣੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਰਾਹ ਦਾ। ਤੇ ਤੁਸੀਂ ਜੁੜੇ ਰਹੋ ਇਸ ਵਲੌਗ ਦੇ ਨਾਲ। ਤੇ ਆਹ ਦਰਿਆ ਨੂੰ ਕ੍ਰੋਸ ਕਰਦੇ ਹੋਏ ਮੁਬਾਰਕਪੁਰ ਪਾਰ ਕਰਕੇ। ਤੇ ਆਪਾਂ ਰਸਤੇ ਵਿੱਚੋਂ ਦੀ ਲੰਘਦੇ ਪਏ ਸੀ ਜੀ ਤੇ ਆਪਾਂ ਨੂੰ ਦਿਸਿਆ ਦੀ ਗਾਰਡਨ ਕੈਫੇ। ਕੈਫੇ ਦੀ ਖੂਬਸੂਰਤੀ ਹੋ ਕੇ ਦੇਖਦੇ ਹੋਏ ਅਸੀਂ ਥੋੜ੍ਹਾ ਚਿਰ ਰੁਕ ਗਏ ਤੇ ਵਧੀਆ ਲੋਕੇਸ਼ਨ ਬਣੀ, ਇੱਥੇ ਬੰਦਾ ਚਾਹ ਪਾਣੀ ਪੀਵੇ, ਆਪਦਾ ਖਾਵੇ ਪੀਵੇ, ਸੋਹਣੀ ਗੱਲਬਾਤ। ਤੇ ਸਾਹਮਣੇ ਨਾਲ ਹੀ ਬਣੀ ਇੱਕ ਜੀ ਫੈਕਟਰੀ। ਤੇ ਇੱਧਰ ਤਾਂ ਹਰਿਆਲੀ ਬਹੁਤ ਹੈ ਤੇ ਉੱਧਰ ਧੂੰਆਂ ਹੀ ਧੂੰਆਂ। ਪ੍ਰਦੂਸ਼ਣ ਤੇ ਹਰਿਆਲੀ ਬਰਾਬਰ ਹੀ ਕੰਮ ਚੱਲੀ ਜਾਂਦਾ ਹੈ। ਤੇ ਫਿਰ ਵੀ ਆ ਗਾਰਡਨ ਦੀ ਸੋਹਣੀ ਗੱਲਬਾਤ ਤੇ ਬੜਾ ਸੋਹਣਾ ਵਿਊ ਇਹਦਾ। ਤੇ ਲਓ ਜੀ, ਇੱਥੇ ਆ ਜੀ ਹਿਮਾਚਲ ਦੀ ਹੱਦ ਖਤਮ ਤੇ ਗਾਂਹ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਹੈ। ਤੇ ਆਹ ਟੋਲ ਬੈਰੀਅਰ ਜਿੱਥੇ ਕੱਟਦੇ ਨੇ ਪਰਚੀ ਹਿਮਾਚਲ ਦੀ ਐਂਟਰੀ ਤੇ। ਤੇ ਹਿਮਾਚਲ ਆਪਾਂ ਹੁਣ ਪਾਰ ਕਰਕੇ ਤੇ ਐਂਟਰ ਹੋਣ ਲੱਗੇ ਆ ਪੰਜਾਬ 'ਚ। ਤੇ ਹਿਮਾਚਲ ਵਾਲੇ ਕਹਿੰਦੇ, "आपकी यात्रा मंगलमय हो, धन्यवाद।" ਚੈੱਕ।
ਹਿਸਾਬ ਨਾਲ ਜਾਣ ਦੀ।
ਤੇ ਬਸ ਆਪਾਂ ਹੁਣ ਚੜ੍ਹਾਈ ਆਪਾਂ ਖਤਮ ਕਰਨ ਲੱਗੇ ਆ ਤੇ ਥੱਲੇ ਉਤਰ ਚੱਲੇ ਆ ਸਾਰੇ ਆਪਾਂ ਪਹਾੜਾਂ ਤੋਂ। ਤੇ ਮਾੜਾ ਮੋਟਾ ਮੀਂਹ ਸ਼ੁਰੂ ਹੋਇਆ ਸੀਗਾ ਤੇ ਆ ਚਾਹ ਦਾ ਲੰਗਰ, ਤੇ ਚਾਹ ਨਾਲ ਖਾਂਦੇ ਆ ਜੀ ਬਿਸਕੁਟ ਤੇ ਚੱਲਦੇ ਆ ਫਿਰ ਅੱਗੇ। ਅਤੇ ਆਪਾਂ ਪਹਾੜਾਂ ਤੋਂ ਉਤਰ ਕੇ ਤੇ ਹੁਸ਼ਿਆਰਪੁਰ ਚ ਐਂਟਰ ਹੋ ਗਏ ਸੀਗੇ। ਹੁਸ਼ਿਆਰਪੁਰ ਐਂਟਰ ਹੁੰਦਿਆਂ ਨਾਲ ਹੀ ਆਪਾਂ ਨੂੰ ਦਿਸਿਆ ਮਾਲ ਪੂੜੇ ਤੇ ਖੀਰ ਦਾ ਲੰਗਰ। ਸੋ ਆਪਾਂ ਫਿਰ ਆ ਗਏ ਖਾਣ। ਤੇ ਹਾਂਜੀ, ਹੁਣ ਦੀ ਅਪਡੇਟ ਇਹ ਆਈ, ਆਪਾਂ ਫਗਵਾੜੇ ਤੀਕਰ ਸਫ਼ਰ ਤੈਅ ਕਰ ਲਿਆ ਸੀਗਾ ਤੇ ਫਗਵਾੜੇ ਕੋਲੇ ਆ ਕੇ ਆ ਗਿਆ ਮੀਂਹ ਤੇ ਸਾਡੇ ਦੋਸਤ ਮਿੱਤਰ ਵੀ ਆਏ ਹੋਏ ਸੀਗੇ। ਤੇ ਫਿਰ ਉਹ ਕਹਿੰਦੇ ਤੁਸੀਂ ਸਾਈਕਲ ਰੱਖ ਲਓ ਆਪਣੀ ਗੱਡੀ 'ਚ ਤੇ ਬਾਕੀ ਪੈਂਡਾ ਆਪਾਂ ਗੱਡੀ 'ਤੇ ਤੈਅ ਕਰਦੇ ਆਂ। ਇੱਥੋਂ ਰਹਿ ਗਈ ਸੀ ਘੱਟੋ ਘੱਟ ਕੋਈ 60-65 ਕਿਲੋਮੀਟਰ ਬਾਟ ਤੇ ਅਸੀਂ ਸੋਚਿਆ ਹੁਣ ਫਿਰ ਇਹ ਪੈਂਡਾ ਇੰਝ ਹੀ ਨਿਬੇੜ ਦਿੰਦੇ ਆ ਜੀ, ਬਾਕੀ ਅਪਡੇਟ ਘਰ ਜਾ ਕੇ ਦਿੰਦੇ ਆ। ਤੇ ਰਸਤੇ ਵਿੱਚ ਰੁਕੇ ਆ ਜੀ ਬਾਈ ਕੋਲੇ ਛੱਲੀ ਖਾਣ। ਰੜ੍ਹੀ ਜਾਂਦੀ ਪੂਰੀ। ਹਾਂਜੀ, ਤੇ ਹੁਣ ਆਪਾਂ ਧਰਮਕੋਟ ਪਹੁੰਚ ਚੁੱਕੇ ਆ ਜੀ। ਧਰਮਕੋਟ ਤੋਂ ਲਗਭਗ ਆਪਣੇ ਪਿੰਡ ਦੀ ਦੂਰੀ ਹੈਗੀ 10 ਕਿਲੋਮੀਟਰ। ਤੇ ਰਸਤੇ ਵਿੱਚ ਆਪਣੇ ਫੋਨ ਬੰਦ ਹੋ ਗਏ ਸੀਗੇ, ਪਾਵਰ ਬੈਂਕ ਲੋ ਹੋ ਗਏ ਸੀਗੇ। ਤੇ ਇੱਥੇ ਪਿੱਛੇ ਚਾਹ ਪੀਤੀ ਸੀਗੀ ਤੇ ਉੱਥੇ ਆਪਾਂ ਕੀਤੇ ਫੋਨ ਚਾਰਜ। ਤੇ ਥੋੜ੍ਹੇ ਸਮੇਂ ਵਿੱਚ ਘਰੇ ਪਹੁੰਚ ਜਾਣਾ ਹੈ। ਤੇ ਬਾਕੀ ਕਰਦੇ ਆਂ ਗੱਲਾਂ ਬਾਤਾਂ। That's it. ਤੇ ਕਹਿੰਦੇ ਆ ਨਾ ਜੀ, ਜਿਨ੍ਹਾਂ ਰਾਹਾਂ ਤੋਂ ਆਪਾਂ ਲੰਘਦੇ ਆ ਇੱਕ ਵਾਰੀ ਤੇ ਉਹਨਾਂ ਨਾਲ ਆਪਣਾ ਪਿਆਰ ਜਿਹਾ ਪੈ ਜਾਂਦਾ, ਦਿਲ 'ਚ ਵਸ ਜਾਂਦੇ ਨੇ। ਤੇ ਜਿਹੜਾ ਆਪਾਂ ਇਹ ਟੂਰ ਕੱਢ ਕੇ ਆਏ ਆ ਜੀ, ਇਹ ਆਪਾਂ ਨੂੰ ਵਧੀਆ ਵਧੀਆ ਯਾਦ ਰਹੂਗਾ ਤੇ ਖਾਸ ਥਾਂ ਬਣਾਈ ਹੈ ਟੂਰ ਨੇ ਆਪਣੀ। ਤੇ ਹੁਣ ਆਪਾਂ ਖੜ੍ਹੇ ਆ ਜੀ ਪਿੰਡ ਘੜਿਆਲ ਤੇ ਇੱਥੇ ਹੀ ਹੈ ਜੀ ਗੁਰਦੁਆਰਾ ਸਾਹਿਬ ਕੇਰ ਵਾਲੀ ਖੂਹੀ ਬਾਬਾ ਪਾਲਾ ਜੀ ਦਾ। ਤੇ ਇਸ ਪਿੰਡ ਤੋਂ ਆਪਣੇ ਘਰ ਦੀ ਦੂਰੀ ਲਗਭਗ 5 ਕਿਲੋਮੀਟਰ। ਤੇ ਹੁਣ ਆਪਾਂ ਸਿੱਧਾ ਤੁਹਾਨੂੰ ਘਰੇ ਜਾ ਕੇ ਮਿਲਦੇ ਆਂ ਜੀ।
ਆਪਾਂ ਪਹੁੰਚ ਗਏ ਘਰੇ।
ਤੇ ਇਹ ਆ ਜੀ ਡਾਕਟਰ ਆਪਣੇ ਆ ਕ੍ਰਿਸ਼ਨਾ ਐਨੀਵੇਅਰ ਦਾ ਪਿੰਡ। ਤੇ ਇੱਥੇ ਆਪਾਂ ਪਹੁੰਚ ਗਏ ਹਾਂ ਹੁਣ। ਉਧਰੋਂ ਆਪਾਂ ਆਏ ਆ ਜੀ ਹਾਈਵੇ ਤੋਂ। ਤੇ ਕ੍ਰਿਸ਼ਨ ਨੂੰ ਕਹਿੰਦੇ ਹੁਣ ਅਲਵਿਦਾ ਇੱਕ ਵਾਰੀ। ਤੇ ਆਪਾਂ ਜਾਣਾ ਇੱਧਰ ਸ਼ਹਿਰ, ਆਪਣਾ ਕਿਲੋਮੀਟਰ ਨਾਲ ਹੀ ਹੈ, ਨਾਲ ਹੀ ਹੈ। ਤੇ ਚੱਲ ਠੀਕ ਹੈ ਫਿਰ, ਚੰਗਾ ਵੀ ਮਿੱਤਰਾ, ਮਿਲਦੇ ਆ ਥੋੜੇ ਸਮੇਂ ਬਾਅਦ। ਹੋਰ ਜੀ। ਤੇ ਲਓ ਜੀ, ਸਾਹਮਣੇ ਆਪਣਾ ਘਰ ਤੇ ਪਹੁੰਚ ਗਏ ਆਪਾਂ ਘਰੇ। ਤੇ ਭਤੀਜਾ ਭਤੀਜੀ ਦੇ ਗਿਫਟ ਤੇ ਚੀਜ਼ਾਂ। ਚਲਾ ਇਹਨੂੰ।
ਪਿਛਲੀ ਵਾਰ ਤੂੰ ਇਹੀ ਲਿਆਈ ਸੀ।
ਵਧੀਆ ਨਾ?
ਚਾਰਜ ਕਰਨ ਵਾਲੀ ਆ।
ਔਨ ਕਰਕੇ ਪਰ ਰਿਮੋਟ ਨੱਪ ਦੇ, ਰਿਮੋਟ ਨੱਪ ਦੇ, ਔਨ ਕਰ ਦੇ। ਚੱਲ ਹੁਣ ਰੱਖ, ਰਿਮੋਟ ਨੱਪ ਦੇ ਬਸ, ਇੱਥੋਂ ਨੱਪ। ਹੋ ਚੱਕ, ਇੱਧਰ ਕਰ, ਰਿਮੋਟ ਕੱਟੇ ਜਾਂਦਾ ਈ। ਚਲੋ। ਤੇ ਇਸ ਨਾਲ ਹੀ ਆਪਾਂ ਕਰ ਰਹੇ ਹਾਂ ਵਲੌਗ the and. ਘਰੇ ਆਪਾਂ ਆ ਗਏ ਹਾਂ, ਜਵਾਕਾਂ ਝੱਲਿਆਂ ਨੂੰ ਗਿਫਟ ਦੇ ਦੇ ਆ। ਤੇ ਯਾਤਰਾ ਸਾਡੀ ਬਹੁਤ ਵਧੀਆ ਰਹੀ। ਚਾਰਜ ਵੀ ਹੈਗੀ ਏ? ਅੱਛਾ। ਤੇ ਯਾਤਰਾ ਸਾਡੀ ਬਹੁਤ ਵਧੀਆ ਰਹੀ ਸਾਈਕਲਾਂ ਤੇ, ਐ ਪੂਰਾ ਆਨੰਦ ਆਇਆ ਜੇ। ਤੇ ਅੱਗੇ ਤੋਂ ਨਵੇਂ ਨਵੇਂ ਹੋਰ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਇਸ ਨਾਲ ਇਸ ਵਲੌਗ the and ਕਰਦੇ ਹਾਂ ਜੀ। ਵਲੌਗਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਚਾਚੇ ਦੇ
ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਫੋਲੋ ਕਰੋ ਤੇ ਵਲੌਗ ਸਾਰਾ ਦੇਖਿਆ ਕਰੋ।
ਵਲੌਗ ਸਾਰਾ ਦੇਖਿਆ ਕਰੋ।
ਹਾਂਜੀ, ਤੇ ਜਲਦੀ ਹੀ ਮਿਲਦੇ ਹਾਂ ਜੀ ਨਵੇਂ ਵਲੌਗ 'ਚ। ਟਿਲ then, bye bye, ਰੱਬ ਰਾਖਾ।